ਜਾਓਗੇ, 220 ਕਰੋੜ ਰੁਪਈਆ ਸਰਕਾਰ ਦਾ ਖਰਚਾ ਆ ਗਿਆ ਉਹਨੂੰ ਫੜਨ ਵਾਸਤੇ, ਫਿਰ ਵੀ ਉਹ ਫੜਿਆ ਨਹੀਂ ਜਾਂਦਾ। ਲਾਸਟ 'ਤੇ ਉਹਨੂੰ ਮਾਰਨਾ ਹੀ ਪਿਆ, ਉਹ ਵੀ ਜੰਗਲ 'ਚੋਂ ਬਾਹਰ ਲਿਆ ਕੇ। ਠੀਕ, ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਡਾਕੂ ਬਾਰੇ। ਇੰਡੀਆ ਦਾ ਐਸਾ ਡਾਕੂ ਤਾਮਿਲਨਾਡੂ ਤੇ ਕਰਨਾਟਕ 'ਚ ਰਹਿੰਦਾ ਸੀ ਉਹ, ਜਿਹਨੇ ਆਪਣੇ ਪੂਰੀ ਜ਼ਿੰਦਗੀ ਵਿੱਚ 198 ਕਤਲ ਕੀਤੇ ਤੇ 2000 ਤੋਂ ਵੱਧ ਹਾਥੀ ਮਾਰੇ ਸੀ ਉਹਨੇ। ਹਾਥੀਆਂ ਦੀ ਸਮਗਲਿੰਗ ਕਰਦਾ ਸੀ। ਤੇ ਚਲੋ ਵੀਡੀਓ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਅੱਜ ਜਿਹੜੀ ਆਪਾਂ ਗੱਲ ਕਰਨ ਲੱਗੇ ਹੈਗੇ ਆ Veerappan, ਡਾਕੂ ਦਾ ਨਾਂ ਸੀ Veerappan. ਇਹਦੇ 'ਤੇ ਮੂਵੀ ਬਣੀ ਆ, ਤੁਸੀਂ ਵੇਖੀ ਹੋਊ ਸ਼ਾਇਦ, ਜਿਹਨੇ ਨਹੀਂ ਵੇਖੀ ਉਹ ਵੇਖ ਵੀ ਲਿਓ Veerappan. ਤੇ ਇਹ ਬਹੁਤ ਖਤਰਨਾਕ ਤਰੀਕੇ ਦਾ ਡਾਕੂ ਸੀ, ਮਤਲਬ ਸਭ ਤੋਂ ਜ਼ਿਆਦਾ ਇਹਦੀ ਦੁਸ਼ਮਣੀ ਪੁਲਿਸ ਵਾਲਿਆਂ ਨਾਲ ਸੀ। ਪੁਲਿਸ ਵਾਲਾ ਤਾਂ ਜਿੱਥੇ ਦਿਖ ਜਾਂਦਾ ਉਹਦਾ ਸਿਰ ਵੱਢ ਕੇ ਅਤੇ ਉਹਦੇ ਨਾਲ ਫੁੱਟਬਾਲ ਖੇਡਦਾ ਸੀਗਾ। ਅੱਗੇ ਅੱਗੇ ਆਪਾਂ ਤੁਹਾਨੂੰ ਸਟੋਰੀ ਸਾਰੀ ਦੱਸਾਂਗੇ। ਸਭ ਤੋਂ ਪਹਿਲਾਂ ਜਦੋਂ ਛੋਟਾ ਸੀਗਾ ਉਦੋਂ ਇਹ ਆਪਣੇ ਚਾਚੇ ਨਾਲ ਜੰਗਲਾਂ 'ਚ ਜਾਂਦਾ ਹੁੰਦਾ ਸੀ। ਤਾਮਿਲਨਾਡੂ ਦਾ ਰਹਿਣ ਵਾਲਾ ਸੀ। ਇਹਦਾ ਚਾਚਾ ਜਿਹੜਾ ਉਹ ਚੰਦਨ ਦੀ ਲੱਕੜੀ ਦੀ ਸਮਗਲਿੰਗ ਕਰਦਾ ਸੀ। ਤੁਹਾਨੂੰ ਪਤਾ ਜਿੱਦਾਂ ਬੱਚੇ ਨੇ ਵੇਖਣਾ ਉੱਦਾਂ ਦਾ ਹੀ ਸਿੱਖਣਾ। ਹੌਲੀ ਹੌਲੀ ਵੱਡਾ ਹੁੰਦਾ ਗਿਆ ਅਤੇ ਉਹ ਆਪਣੇ ਚਾਚੇ ਨਾਲ ਜੰਗਲਾਂ 'ਚ ਜਾਣ ਲੱਗ ਪਿਆ ਅਤੇ ਉਹ ਚੀਜ਼ਾਂ ਸਿੱਖਣ ਲੱਗ ਪਿਆ। ਅਤੇ ਜਦੋਂ ਫਿਰ ਥੋੜ੍ਹਾ ਜਿਹਾ ਵੱਡਾ ਹੋਇਆ, ਇਹਨੇ ਮਤਲਬ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਇੱਕ ਦਿਨ ਜਦੋਂ ਇਹਦਾ ਚਾਚਾ ਅਤੇ ਇਹ ਜੰਗਲ 'ਚ ਗਏ ਸੀਗੇ ਅਤੇ ਉੱਥੋਂ ਪੁਲਿਸ ਦੀ ਰੇਡ ਪੈ ਗਈ। ਜਦੋਂ ਚੰਦਨ ਮਤਲਬ ਸਮਗਲਿੰਗ ਕਰਦੇ ਪਏ ਸੀ, ਇਹਨੇ ਆਪਣੇ ਚਾਚੇ ਦੀ ਬੰਦੂਕ ਫੜ ਕੇ ਅਤੇ ਮਤਲਬ ਪੁਲਿਸ ਗਾਰਡ ਹੁੰਦਾ ਇੱਕ, ਅਤੇ ਉਹਨੂੰ ਮਾਰਤਾ। ਉਸ ਤੋਂ ਬਾਅਦ ਇਹਦਾ ਕ੍ਰਾਈਮ 'ਚ ਜਿਹੜਾ ਪੈਰ ਰੱਖਿਆ ਗਿਆ ਅਤੇ ਫਿਰ ਇਹਨੇ ਹੌਲੀ ਹੌਲੀ ਆਪਣੇ ਚਾਚੇ ਤੋਂ ਇਹ ਵੱਖ ਹੋ ਗਿਆ। ਇਹਨੇ ਸੋਚ ਲਿਆ ਕਿ ਮੈਂ ਆਪ ਹੀ ਆਪਣਾ ਕੰਮ ਕਰਨਾ ਅਤੇ ਕੁਝ ਵੱਡਾ ਕਰਨਾ ਵਾ। ਇਹ ਜੰਗਲ 'ਚ ਰਹਿਣ ਲੱਗ ਗਿਆ। ਕਰਨਾਟਕ ਅਤੇ ਤਾਮਿਲਨਾਡੂ ਦੋ ਜ਼ਿਲ੍ਹਿਆਂ ਦੇ ਜੰਗਲਾਂ 'ਤੇ ਇਹਦਾ ਇਕੱਲੇ ਦਾ ਕਾਬੂ ਸੀ, ਮਤਲਬ ਇਹਨੇ ਆਪਣਾ ਕਾਬੂ ਕਰ ਲਿਆ। ਇਹਦੇ ਨਾਲ ਦੇ ਪਹਿਲਾਂ ਜਿੰਨੇ ਵੀ ਬੰਦੇ ਸਮਗਲਿੰਗ ਕਰਦੇ ਸੀ ਜਾਂ ਹਾਥੀਆਂ ਦੀ ਦੰਦ ਦੀ ਤਸਕਰੀ ਕਰਦੇ ਸੀਗੇ, ਉਹ ਮਤਲਬ ਇਹਦੇ ਤੋਂ ਖਾਰ ਖਾਣ ਲੱਗ ਪਏ, ਕਿਉਂਕਿ ਇਹ ਕਾਫੀ ਉੱਚਾ ਜਾਣ ਲੱਗ ਗਿਆ, ਮਤਲਬ ਇਹਦੀ ਚੜ੍ਹਾਈ ਹੋਣ ਲੱਗ ਗਈ। ਬੇਖੌਫ ਹੀ, ਡਰਦਾ ਨਹੀਂ ਸੀ ਕਿਸੇ ਤੋਂ, ਬੰਦਾ ਮਾਰਨ ਲੱਗਿਆ ਮਿੰਟ ਲਾਉਂਦਾ ਸੀਗਾ। ਅਤੇ ਉਹਨਾਂ ਨੇ ਫਿਰ ਰਲ ਕੇ ਜਦੋਂ ਵੀ ਇਹ ਮਤਲਬ ਡਿਲੀਵਰੀ ਦੇਣੀ ਹੁੰਦੀ ਸੀ ਇਹਨੇ, ਮਤਲਬ ਹਾਥੀਆਂ ਦੇ ਦੰਦ ਕੱਟ ਕੇ ਅਤੇ ਉਹਦੀ ਡਿਲੀਵਰੀ ਕਰਨੀ ਹੁੰਦੀ, ਉਦੋਂ ਹੀ ਉਹ ਪੁਲਿਸ ਦੀ ਰੇਡ ਪਵਾ ਦਿੰਦੇ। ਕਾਫੀ ਟਾਈਮ ਇੱਦਾਂ ਚੱਲਦਾ ਰਿਹਾ। ਫਿਰ ਇਹਨੇ ਸਭ ਤੋਂ ਪਹਿਲਾਂ ਪਤਾ ਲਗਾਇਆ ਕਿ ਇਹ ਪੁਲਿਸ ਨੂੰ ਮੁਖਬਰੀ ਕਰਦਾ ਕੌਣ ਆ, ਅਤੇ ਇਹਨੇ ਇਹ ਪਤਾ ਲਗਾ ਕੇ ਜਿੰਨੇ ਵੀ ਇਹਦੇ ਨਾਲ ਦੇ ਗੈਂਗ ਮੈਂਬਰ ਸੀ ਇਹਨੇ ਸਾਰੇ ਮਾਰਤੇ। ਉਹਦੇ ਨਾਲ ਜਿਹੜਾ ਕਾਫੀ ਡਰ ਦਾ ਮਾਹੌਲ ਬਣ ਗਿਆ ਅਤੇ ਕੋਈ ਵੀ ਇਹਦੇ ਖਿਲਾਫ ਜਿਹੜੀ ਉਹ ਗਵਾਹੀ ਦੇਣ ਤੋਂ, ਮਤਲਬ ਗਵਾਹੀ ਦੇਣ ਤੋਂ ਡਰਨ ਲੱਗ ਗਿਆ। ਕੋਈ ਵੀ ਪੁਲਿਸ ਨੂੰ ਇਹਦੀ ਮੁਖਬਰੀ ਕਰਨ ਤੋਂ ਸਾਰੇ ਹਟ ਗਏ। ਇੱਦਾਂ ਕਰਕੇ ਇਹਨੇ ਜੰਗਲ 'ਚ ਆਪਣਾ ਇੱਕ ਸਾਮਰਾਜ ਖੜ੍ਹਾ ਕਰ ਲਿਆ। ਜਦੋਂ ਇਹਨੇ ਕ੍ਰਾਈਮ ਦੀ ਦੁਨੀਆ 'ਚ ਕਦਮ ਰੱਖਿਆ, ਉਦੋਂ ਸਿਰਫ ਇਹਦੀ ਉਮਰ 15 ਸਾਲ ਸੀ। ਤੁਸੀਂ ਸੋਚੋ ਕਿ 15 ਸਾਲ ਦਾ ਬੱਚਾ ਕੀ ਹੁੰਦਾ ਵਾ, ਠੀਕ ਆ। 15 ਸਾਲ ਦੀ ਇਹਦੀ ਉਮਰ ਸੀ ਅਤੇ ਦੋ ਰਾਜ, ਮਤਲਬ ਦੋ ਕਰਨਾਟਕਾ ਅਤੇ ਤਾਮਿਲਨਾਡੂ ਦੀ ਸਰਕਾਰਾਂ ਨੂੰ ਇਹਨੇ ਭਾਜੜਾਂ ਪਾ ਦਿੱਤੀਆਂ ਸੀ। ਉਹ ਅੱਗੇ ਆਪਾਂ ਤੁਹਾਨੂੰ ਦੱਸਾਂਗੇ। ਅਤੇ ਇਹ ਮਤਲਬ ਜਦੋਂ ਇਹਨੇ ਕਬਜ਼ਾ ਕਰ ਲਿਆ ਜੰਗਲਾਂ 'ਤੇ, ਫਿਰ ਇਹ ਹਾਥੀਆਂ ਦੀ ਤਸਕਰੀ ਇਹਨੇ ਕਰਨੀ ਸ਼ੁਰੂ ਕਰ ਦਿੱਤੀ। ਕਮ ਸੇ ਕਮ 2000 ਤੋਂ ਜ਼ਿਆਦਾ ਹਾਥੀ ਇਹਨੇ ਮਾਰ ਕੇ ਜਿਹੜੇ ਉਹਨਾਂ ਦੇ ਦੰਦ ਸੀ ਉਹ ਵੇਚਦਾ ਸੀਗਾ। ਫਿਰ ਜਦੋਂ ਪੁਲਿਸ ਨੂੰ ਪਤਾ ਲੱਗਾ, ਅਤੇ ਪੁਲਿਸ ਇਹਦੇ 'ਤੇ ਮਤਲਬ ਛਾਪੇਮਾਰੀ ਕਰਦੀ ਸੀ ਜੰਗਲ 'ਚ, ਇਹਨੂੰ ਫੜਨ ਦੀ ਕੋਸ਼ਿਸ਼ ਕਰਦੀ ਸੀ, ਪਰ ਜਿੰਨੇ ਪੁਲਿਸ ਵਾਲੇ ਜੰਗਲ 'ਚ ਜਾਂਦੇ ਸੀ, ਕਿਉਂਕਿ ਇਹਨੂੰ ਜੰਗਲ ਦਾ ਬਹੁਤ ਭੇਦ ਸੀ, ਜਿੰਨੇ ਵੀ ਇਹਦੇ ਬੰਦੇ ਸੀ ਪੁਲਿਸ ਨੂੰ ਫੜ ਕੇ ਅਤੇ ਜੰਗਲ 'ਚ ਹੀ ਮਾਰ ਦਿੰਦੇ ਸੀ। ਕਿਸੇ ਪੁਲਿਸ ਵਾਲੇ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਗਿਆ ਕਿੱਥੇ ਨਹੀਂ, ਠੀਕ ਆ। ਫਿਰ ਸਰਕਾਰ ਇਹ ਤੋਂ ਬੜੀ ਤੰਗ ਆ ਗਈ, ਕਿਉਂਕਿ ਸਰਕਾਰ 'ਚ ਪਤਾ ਲੱਗਣ ਲੱਗ ਗਿਆ ਵੀ ਜੰਗਲ 'ਚ ਹਾਥੀ ਨਹੀਂ ਰਹਿ ਗਏ, ਸਾਰੇ ਹਾਥੀ ਇਹ ਮਾਰ ਮਾਰ ਕੇ ਖਤਮ ਕਰੀ ਜਾਂਦੇ ਆ। ਵੀ ਹਾਥੀ ਦੇ ਦੰਦ ਨਹੀਂ ਖਰੀਦੂਗਾ, ਜਿਹੜਾ ਖਰੀਦੂਗਾ ਉਹਨੂੰ ਮਤਲਬ ਸਜ਼ਾਏ ਮੌਤ ਦਿੱਤੀ ਜਾਊਗੀ। ਅਤੇ ਇਹ ਤੋਂ ਬਾਅਦ ਉਹਦਾ ਕਾਫੀ ਕੰਮ ਜਿਹੜਾ ਬਿਜ਼ਨਸ ਠੱਪ ਹੋ ਗਿਆ ਹਾਥੀਆਂ ਵਾਲਾ। ਫਿਰ ਇਹਨੇ ਚੰਦਨ ਦੀ ਲੱਕੜੀ ਦਾ ਜਿਹੜਾ ਕੰਮ ਸ਼ੁਰੂ ਕਰਤਾ, ਮਤਲਬ ਚੰਦਨ ਵੱਢ ਕੇ ਉਹ ਵੇਚਣੀ, ਉਹਦੀ ਸਮਗਲਿੰਗ ਸ਼ੁਰੂ ਕਰਤੀ। ਚੰਦਨ ਦੀ ਤਸਕਰੀ ਦੇ ਨਾਲ ਨਾਲ ਉਹਨੇ ਫਿਰ ਕਿਡਨੈਪਿੰਗ ਦਾ ਵੀ ਕੰਮ ਸ਼ੁਰੂ ਕਰ ਲਿਆ। ਉਹ ਕਿਡਨੈਪਿੰਗ ਤਾਂ ਕਰਨ ਲੱਗਾ ਕਿ ਉਹ ਚਾਹੁੰਦਾ ਸੀ ਕਿ ਮੇਰਾ ਨਾਂ ਦੁਨੀਆ 'ਚ ਬਣਿਆ ਰਹੇ, ਲੋਕਾਂ ਦੇ ਸਾਹਮਣੇ ਮੈਂ ਆਉਂਦਾ ਰਹਾਂ। ਉਹਨੇ ਵੱਡੇ ਵੱਡੇ ਬੰਦੇ ਕਿਡਨੈਪ ਕਰਕੇ ਜੰਗਲ 'ਚ ਲਿਆ ਕੇ ਜਾਂ ਤਾਂ ਫਿਰੌਤੀ ਮੰਗਦਾ ਸੀ ਅਤੇ ਜਾਂ ਤਾਂ ਫਿਰ ਉਹਨਾਂ ਨੂੰ ਮਾਰ ਦਿੰਦਾ ਸੀਗਾ। ਇਹ ਕੰਮ ਸ਼ੁਰੂ ਕਰਤਾ, ਇਹਦੇ ਨਾਲ ਕਾਫੀ ਖੌਫ ਬਣ ਗਿਆ। ਅਤੇ ਉਹ ਜਦੋਂ ਬੰਦਾ ਮਾਰਦਾ ਸੀ, ਉਹ ਰਿਕਾਰਡ ਕਰਕੇ ਵੀਡੀਓ ਮਤਲਬ ਸਾਰਿਆਂ ਨੂੰ ਭੇਜ ਦਿੰਦਾ ਸੀ, ਅਤੇ ਇੰਨੀ ਖਤਰਨਾਕ ਤਰੀਕੇ ਨਾਲ ਬੰਦਾ ਮਾਰਦਾ ਕਿ ਸਾਰਿਆਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਸੀ, ਮਤਲਬ ਐਡਾ ਨਿਰਦਈ ਸੀਗਾ ਉਹ। ਚੰਦਨ ਦੀ ਲੱਕੜ ਇੰਨੀ ਵੇਚੀ ਕਿ ਉਸ ਸਮੇਂ 'ਚ 2 ਅਰਬ ਦੀ ਕੀਮਤ ਦੀ ਚੰਦਨ ਨੇ ਵੇਚਤੀ। ਉਸ ਸਮੇਂ ਤੁਸੀਂ ਸੋਚ ਲਓ 1990-90 ਦੀ ਇਹ ਗੱਲ ਆ, ਅੱਜ ਦੇ ਟਾਈਮ 'ਚ ਉਹ ਪੈਸਾ ਕਿੰਨਾ ਵੈਲਿਊ ਹੋ ਗਈ ਉਸ ਪੈਸੇ ਦੀ। ਕਾਫੀ ਸਾਲ ਸਾਲ ਜਿਹੜੇ ਲੰਘ ਗਏ, ਪੁਲਿਸ ਮਤਲਬ ਉੱਤੇ ਛਾਪੇਮਾਰੀ ਕਰਦੀ ਪਰ ਕਾਮਯਾਬ ਨਹੀਂ ਹੁੰਦੀ। ਪੁਲਿਸ ਵਾਲੇ ਜਿੰਨੇ ਵੀ ਜੰਗਲ 'ਚ ਜਾਂਦੇ ਸੀ ਉਹ ਬਾਹਰ ਨਹੀਂ ਆਉਂਦੇ, ਕਿਉਂਕਿ ਜੰਗਲ ਦਾ ਉਹਨੂੰ ਭੇਤ ਸੀ, ਉਹ ਮਾਰ ਦਿੰਦਾ ਸੀ ਸਾਰਿਆਂ ਨੂੰ। ਫਿਰ ਪੁਲਿਸ ਵਾਲਿਆਂ ਨੇ ਇੱਕ ਸ਼੍ਰੀ ਨਿਵਾਸ ਨਾਮ ਦਾ ਇੱਕ IPS ਅਫਸਰ, ਉਹਨੂੰ ਉੱਥੇ ਤਾਮਿਲਨਾਡੂ 'ਚ ਲਿਆਂਦਾ ਉਹਨੂੰ ਫੜਨ ਵਾਸਤੇ। ਉਹਨੇ ਹੌਲੀ ਹੌਲੀ ਜਿਹੜਾ ਪਲਾਨ ਬਣਾਉਣਾ ਸ਼ੁਰੂ ਕਰਤਾ, ਮਤਲਬ 8-9 ਮਹੀਨੇ ਉਹ ਪਲਾਨ ਬਣਾਉਂਦਾ ਰਿਹਾ ਵੀ ਕਿੱਦਾਂ ਕਿੱਥੇ ਕਿੱਥੇ ਦੇ ਟਿਕਾਣੇ ਆ, ਕਿਹੜੇ ਕਿਹੜੇ ਬੰਦੇ ਦੇ ਬਾਹਰ ਡੀਲਿੰਗ ਕਰਦੇ ਆ, ਹੈ ਨਾ, ਅਤੇ ਇਹਨੂੰ ਕਿੱਦਾਂ ਫੜਿਆ ਜਾਊਗਾ। 9 ਮਹੀਨਿਆਂ ਦੀ ਮਤਲਬ ਕੋਸ਼ਿਸ਼ ਤੋਂ ਬਾਅਦ ਉਹਨੇ ਜਿਹੜਾ ਵਾ Veerappan ਨੂੰ ਫੜ ਲਿਆ, ਠੀਕ ਆ। ਜੰਗਲ 'ਚੋਂ ਫੜ ਕੇ ਲੈ ਗਏ, ਕਿਉਂਕਿ ਉਹਦੇ ਬੰਦੇ ਇੱਕ ਦੋ ਬੰਦਿਆਂ ਨੇ ਵਿੱਚੋਂ ਹੀ ਰਲ ਕੇ ਉਹਨੂੰ ਫੜਾ ਤਾ। ਅਤੇ ਜਦੋਂ ਉਹਨੂੰ ਉੱਥੇ ਥਾਣੇ 'ਚ ਖੜ੍ਹਿਆ, ਉਸੇ ਰਾਤ ਜਦੋਂ ਸ਼੍ਰੀ ਨਿਵਾਸ ਸੀ ਜਿਹੜਾ ਮੇਨ ਆਫਿਸਰ ਸੀ, ਉਹ ਕਿਤੇ ਬਾਹਰ ਖਾਣਾ ਖਾਣ ਗਿਆ ਅਤੇ ਜਿਹੜਾ Veerappan ਸੀ ਉਹ ਮਤਲਬ ਪਤਾ ਨਹੀਂ ਪੁਲਿਸ ਵਾਲਿਆਂ ਨੂੰ ਜਾਂ ਤਾਂ ਉਹਨੇ ਦੇ ਕੇ ਰਿਸ਼ਵਤ ਦੇ ਕੇ ਅਤੇ ਉਹ ਜੰਗਲ 'ਚੋਂ ਭੱਜ ਗਿਆ। ਇਸੇ ਗੱਲ ਦਾ ਉਹਨੇ Veerappan ਨੇ ਮਤਲਬ ਗੁੱਸਾ ਰੱਖਿਆ ਕਿ ਇਹਨੇ ਮਤਲਬ ਮੈਨੂੰ ਫੜਿਆ ਕਿਉਂ ਆ, ਮਤਲਬ ਇਸ ਗੱਲ ਤੋਂ ਉਹ ਚਿੜਚਿੜਾਹਟ ਮਨਾਉਣ ਲੱਗ ਗਿਆ ਕਿ ਮਤਲਬ ਇਹ ਪਹਿਲਾ ਪੁਲਿਸ ਵਾਲਾ ਵਾ ਜਿਹਨੇ ਮੈਨੂੰ ਫੜਿਆ ਵਾ, ਅਤੇ ਉਹਦੇ 'ਚ ਬਦਲੇ ਦੀ ਭਾਵਨਾ ਜਾਗ ਪਈ ਕਿ ਮੈਂ ਇਹਨੂੰ ਜਿੰਨਾ ਤੱਕ ਮਾਰਦਾ ਨਹੀਂ ਮੈਂ ਸਾਹ ਨਹੀਂ ਲੈਣਾ। ਅਤੇ ਮੁੜ ਕੇ 6-7 ਮਹੀਨੇ ਬਾਅਦ ਉਹਨੇ ਫੇਰ ਆਪਣੇ ਕਿਸੇ ਬੰਦੇ ਦੇ ਹੱਥ ਉਹਨੂੰ ਸ਼੍ਰੀ ਨਿਵਾਸ ਨੂੰ, ਇੰਸਪੈਕਟਰ ਨੂੰ, ਮਤਲਬ IPS ਅਫਸਰ ਨੂੰ ਭੇਜਿਆ ਸੁਨੇਹਾ ਕਿ ਮੈਂ ਸਰੈਂਡਰ ਕਰਨਾ ਚਾਹੁੰਦਾ ਵਾਂ, ਤੂੰ ਮੈਨੂੰ ਜੰਗਲ 'ਚ ਆ ਕੇ ਮਿਲ, ਪਰ ਮਿਲ ਇਕੱਲਾ, ਮਤਲਬ ਤੇਰੇ ਨਾਲ ਕੋਈ ਵੀ ਹੋਣਾ ਨਹੀਂ ਚਾਹੀਦਾ, ਮੈਂ ਤੇਰੇ ਨਾਲ ਗੱਲਬਾਤ ਕਰਨੀ ਆ। ਅਤੇ ਉਹ ਮਤਲਬ ਉਹਦੀ ਚਾਲ 'ਚ ਆ ਗਿਆ, ਠੀਕ ਆ। ਅਤੇ ਉਹ ਜਦੋਂ ਜੰਗਲ 'ਚ ਗਿਆ ਆਪਣੀ ਜੀਪ ਲੈ ਕੇ, ਅਤੇ ਇਹਨੇ ਉਹਨੂੰ ਵੇਖਦਿਆਂ ਹੀ Veerappan ਨੇ ਉਹਨੂੰ ਗੋਲੀ ਮਾਰ ਕੇ ਮਾਰਤਾ ਅਤੇ ਉਹਦਾ ਸਿਰ ਕੱਟ ਕੇ ਅਤੇ ਉਹਦੇ ਨਾਲ ਫੁੱਟਬਾਲ ਖੇਡਿਆ ਉਹਦੇ ਬੰਦਿਆਂ ਨੇ ਇਹਨੇ, ਅਤੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਅਤੇ ਉਹਦੇ ਨਾਲ ਕਾਫੀ ਖੌਫ ਹੋ ਗਿਆ ਪੁਲਿਸ 'ਚ ਵੀ ਅਤੇ ਸਰਕਾਰ ਵੀ ਕਾਫੀ ਮਤਲਬ ਸ਼ਰਮਿੰਦਗੀ ਮਹਿਸੂਸ ਹੋਈ ਵੀ ਇਹ ਮਤਲਬ ਕੀ ਹੋਇਆ ਸਾਡੇ ਨਾਲ, ਅਤੇ ਸਰਕਾਰ 'ਤੇ ਸਵਾਲ ਉੱਠਣੇ ਸ਼ੁਰੂ ਹੋ ਗਏ। ਅਤੇ ਪਹਿਲਾਂ ਜਦੋਂ ਪੁਲਿਸ ਵਾਲੇ ਕੰਮ ਕਰਦੇ ਸੀ, ਜਿੰਨੇ ਵੀ ਆਸ ਪਾਸ ਦੇ ਗਾਉਂ, ਜਦੋਂ ਉਹਦੀ ਖਬਰ ਉਹ ਲੈਂਦੇ ਸੀ, ਮਤਲਬ ਵੀ Veerappan ਕਿੱਥੇ ਆ, ਉਹਨਾਂ ਨੂੰ ਮਾਰਦੇ ਸੀ, ਕੁੱਟਦੇ ਸੀ ਅਤੇ ਕਈਆਂ ਨੂੰ ਤਾਂ ਜਾਨੋਂ ਮਾਰ ਦਿੰਦੇ ਸੀ ਕੁੱਟ ਕੁੱਟ ਕੇ, ਉਹਨਾਂ ਨੂੰ ਘਰਾਂ 'ਚੋਂ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਦਾ ਜੀਣਾ ਹਰਾਮ ਕੀਤਾ ਪੁਲਿਸ ਨੇ।
ਅਤੇ ਜਦੋਂ ਪੀ ਸ਼੍ਰੀਨਿਵਾਸ ਆਇਆ, ਇਹਨੇ ਉਹਨਾਂ ਲੋਕਾਂ ਨਾਲ ਮਤਲਬ ਦੋਸਤੀ ਕਰਨੀ ਸ਼ੁਰੂ ਕਰਤੀ। ਉਹਨਾਂ ਦੇ ਘਰ ਵੀ ਬਣਾ ਕੇ ਦਿੱਤੇ ਨੇ ਸਰਕਾਰੀ ਖਜ਼ਾਨੇ 'ਚੋਂ ਪੈਸੇ ਲੈ ਕੇ, ਕੁਝ ਆਪਣੇ ਕੋਲੋਂ ਲਾਏ, ਉਹਨਾਂ ਨੂੰ ਪਾਣੀ, ਜਿੱਥੇ ਪਾਣੀ ਨਹੀਂ ਉੱਥੇ ਪਾਣੀ ਦੀ ਸੁਵਿਧਾ ਮੁਹੱਈਆ ਕਰਾਈ ਅਤੇ ਉਹਨਾਂ ਨਾਲ ਇਹਨੇ ਯਾਰੀ ਦੋਸਤੀ ਬਣਾ ਲਈ। ਇਸੇ ਯਾਰੀ ਦੋਸਤੀ ਦਾ ਫਾਇਦਾ ਉਠਾ ਕੇ ਉਹ ਗਾਉਂ ਵਾਲੇ ਜਿਹੜੇ ਸੀ, ਪਿੰਡਾਂ ਵਾਲੇ, ਉਹਨੂੰ ਖਬਰ ਦੇਣ ਲੱਗ ਗਏ Veerappan ਦੀ ਅਤੇ ਇਸੇ ਚੱਕਰ 'ਚ ਜਿਹੜਾ Veerappan ਉਹ ਫੜਿਆ ਗਿਆ ਸੀ। ਅਤੇ ਮੁੜ ਕੇ ਜਦੋਂ ਉਹਦੀ ਸ਼੍ਰੀਨਿਵਾਸ ਦੀ ਮੌਤ ਹੋਈ ਆ ਅਤੇ ਸਾਰੇ ਮਤਲਬ ਪਿੰਡਾਂ ਵਾਲੇ ਡਰ ਗਏ ਵੀ ਅੱਜ ਤੋਂ ਬਾਅਦ ਅਸੀਂ ਕਿਸੇ ਵੀ ਪੁਲਿਸ ਵਾਲੇ ਨੂੰ Veerappan ਦੀ ਸੂਹ ਨਹੀਂ ਦੇਣੀ। ਸਰਕਾਰ ਵੀ ਮਤਲਬ ਹੋਰ ਨਵੀਆਂ ਜਿਹੜੀਆਂ ਉਹ ਮਤਲਬ ਟੁਕੜੀਆਂ ਭੇਜਦੀ ਆ ਜੰਗਲ ਦੇ ਆਸ-ਪਾਸ ਕਿ ਇਹਨੂੰ ਫੜੋ, ਅਤੇ ਮਤਲਬ ਉਹਨੂੰ ਹੋਰ ਗੁੱਸਾ ਚੜ੍ਹਦਾ ਕਿ ਪੁਲਿਸ ਮੇਰਾ ਖਹਿੜਾ ਕਿਉਂ ਨਹੀਂ ਛੱਡਦੀ। ਉਹ ਹੋਰ ਪੁਲਿਸ ਵਾਲੇ ਮਾਰਨੇ ਸ਼ੁਰੂ ਕਰ ਦਿੰਦਾ ਵਾ। ਫਿਰ ਇੱਕ ਟਾਈਮ ਉਹ ਪਲੈਨ ਬਣਾਉਂਦਾ ਵਾ, ਆਪ ਹੀ ਸੂਹ ਕੱਢਦਾ ਵਾ ਕਿ ਮੈਂ ਮਤਲਬ ਅੱਜ ਇੱਥੇ ਸਮਗਲਿੰਗ ਮਤਲਬ ਡੀਲਿੰਗ ਕਰਨ ਲੱਗਾ ਵਾਂ ਚੰਦਨ ਦੀ ਲੱਕੜ ਦੀ। ਅਤੇ ਜਿਹੜੇ ਮੇਨ ਮੇਨ ਅਫਸਰ ਹੁੰਦੇ ਉਹਨੂੰ ਫੜਨ ਵਾਸਤੇ ਉੱਥੇ ਜਾਂਦੇ ਆ ਅਤੇ ਉਹਨੇ ਪਹਿਲਾਂ ਹੀ ਸਾਰਾ ਜਾਲ ਵਿਛਾਇਆ ਹੁੰਦਾ ਅਤੇ ਉਹ ਸਾਰੇ ਅਫਸਰਾਂ ਨੂੰ ਉੱਥੇ ਜੰਗਲ 'ਚ ਹੀ ਮਾਰ ਦਿੰਦਾ, ਮਤਲਬ ਬੜੀ ਬੇਰਹਿਮੀ ਨਾਲ ਮਾਰਦਾ ਵਾ ਅਤੇ ਜਿਹਦੇ ਨਾਲ ਉਹਦਾ ਖੌਫ ਹੋਰ ਵੀ ਵੱਧ ਜਾਂਦਾ, ਸੁਰਖੀਆਂ 'ਚ ਆ ਜਾਂਦਾ, ਮਤਲਬ TV ਚੈਨਲਾਂ 'ਤੇ ਉਹਦੀ ਇੱਕ ਵਾਰ ਫਿਰ ਤੋਂ ਖਬਰ ਚੱਲਣੀ ਸ਼ੁਰੂ ਹੋ ਜਾਂਦੀ ਹੈ। ਨਾਲ ਜਿੰਨੇ ਵੀ ਪੁਲਿਸ ਵਾਲੇ ਸੀ ਮਤਲਬ ਬੱਸ ਦੇ ਵਿੱਚ, ਉਹ ਵੀ ਸਾਰੇ ਉਹਨੇ ਬੰਬ ਨਾਲ ਉਡਾ ਤੇ। ਇਸ ਤੋਂ ਬਾਅਦ ਜਿਹੜਾ BSF ਨੂੰ ਮਤਲਬ ਤਾਇਨਾਤ ਕਰਤਾ ਜੰਗਲ ਦੇ ਆਸ-ਪਾਸ ਇਹਨੂੰ ਫੜਨ ਵਾਸਤੇ। BSF ਤੁਹਾਨੂੰ ਪਤਾ ਮਿਲਟਰੀ ਤਾਇਨਾਤ ਕਰਤੀ ਉਹਨਾਂ ਨੇ ਅਤੇ 5 ਕਰੋੜ ਰੁਪਏ ਦਾ ਇਹਦੇ ਸਿਰ 'ਤੇ ਇਨਾਮ ਰੱਖਤਾ ਕਿ ਜਿਹੜਾ ਇਹਨੂੰ ਫੜੂਗਾ ਉਹਨੂੰ 5 ਕਰੋੜ ਰੁਪਏ ਦਾ ਇਨਾਮ ਦਿੱਤਾ ਜਾਊਗਾ। ਉਸ ਟਾਈਮ 'ਤੇ 1990-95 ਦੀ ਗੱਲ, ਉਸ ਟਾਈਮ 'ਤੇ 5 ਕਰੋੜ ਰੁਪਈਆ ਬਹੁਤ ਜ਼ਿਆਦਾ ਹੁੰਦਾ ਸੀਗਾ ਅਤੇ ਲੋਕ ਉਹ ਤੋਂ ਡਰਦੇ ਬੜੇ, 5 ਕਰੋੜ ਲੈਣਾ ਕਿਹਨੇ ਸੀ, ਡਰ ਦੇ ਨਾਲ ਉਹਦਾ ਕੋਈ ਨਾਂ ਨਹੀਂ ਲੈਂਦਾ, ਉਹਦੇ ਲਾਗੇ ਕਿਹਨੇ ਜਾਣਾ ਸੀ, ਇੱਦਾਂ ਦਾ Veerappan. ਅਤੇ ਉਹ ਵੇਖਣ 'ਚ ਵੀ ਮਾੜਾ ਤੁਸੀਂ ਵੇਖ ਸਕਦੇ ਫੋਟੋਆਂ ਕਿੱਦਾਂ ਦੀਆਂ, ਵੇਖਣ 'ਚ ਵੀ ਉਹ ਮਤਲਬ ਉਹ ਆਪਣੀਆਂ ਮੁੱਛਾਂ ਹੀ ਇੱਦਾਂ ਦੀਆਂ ਰੱਖਦਾ ਸੀ, ਮੈਂ ਵੇਖਣ 'ਚ ਵੀ ਮਤਲਬ ਡਰਾਉਣਾ ਲੱਗਾ, ਉਹ ਤਾਂ ਕਰਕੇ ਇੱਦਾਂ ਦੀਆਂ ਮੁੱਛਾਂ ਦੇ ਆਪਣਾ ਹੇਅਰ ਸਟਾਈਲ ਜਿਹਾ ਬਣਾ ਕੇ ਰੱਖਦਾ ਸੀਗਾ। ਇੱਕ ਦੋ ਵਾਰੀ ਉਹਦਾ BSF ਨਾਲ ਵੀ ਸਾਹਮਣਾ ਆਇਆ। ਤਾਂ ਮੈਂ ਅੱਗੇ ਵੀ ਦੱਸਿਆ ਜਿੱਦਾਂ ਜੰਗਲ ਦੇ ਹਰ ਇੱਕ ਇੱਕ ਕੋਨੇ ਦੀ ਉਹਨੂੰ ਪਰਖ ਸੀ ਅਤੇ ਉਹਨੇ BSF ਦੇ ਕਾਫੀ 5-6 ਜਵਾਨ ਮਾਰੇ। ਇਸ ਤੋਂ ਬਾਅਦ ਜਿਹੜੇ BSF ਵੀ ਉਹਦੇ ਮਤਲਬ ਜੰਗਲ 'ਚ ਜਾਣੋਂ ਮਤਲਬ ਡਰਦੇ ਸੀ, ਉਹ ਵੀ ਬਾਹਰ ਬਾਹਰ ਹੀ ਰਹਿਣ ਲੱਗ ਗਏ। ਮਤਲਬ ਉਹਨਾਂ ਨੇ ਜ਼ਿਆਦਾ ਸਿਰਦਰਦੀ ਲੈਣੀ ਬੰਦ ਕਰਤੀ ਕਿ ਮਤਲਬ ਜਦੋਂ ਅਸੀਂ ਜੰਗਲ 'ਚ ਜਾਂਦੇ ਸਾਡਾ ਕੋਈ ਨਾ ਕੋਈ ਸਾਥੀ ਮਾਰਿਆ ਜਾਂਦਾ ਵਾ, ਅਤੇ ਉਹਨਾਂ ਨੇ ਸਿਰਦਰਦੀ ਲੈਣੀ ਘੱਟ ਕਰਤੀ BSF ਨੇ। ਉਹਨੇ ਆਪਣਾ ਫੇਰ ਕੰਮ ਇੱਦਾਂ ਹੀ ਜਾਰੀ ਰੱਖਿਆ। ਫਿਰ ਉਹ ਕਿਡਨੈਪਿੰਗ ਵਾਲਾ ਕੰਮ ਉਹਨੇ ਹੋਰ ਵਾਧਾ ਕਰਤਾ। ਫਿਰ ਇੱਕ ਟਾਈਮ 'ਤੇ ਉਹਨੇ 10 ਜਿਹੜੇ ਆਫਿਸਰ ਆ, ਫੋਰੈਸਟ ਆਫਿਸਰ ਹੁੰਦੇ ਆ, ਉਹਨਾਂ ਨੂੰ ਕਿਡਨੈਪ ਕਰ ਲਿਆ ਅਤੇ ਸਰਕਾਰ ਨੂੰ ਉਹਨੇ ਚਿੱਠੀ ਲਿਖੀ ਕਿ ਤੁਸੀਂ ਮੇਰੇ ਤੋਂ ਮਾਫੀ ਮੰਗੋ ਕਿ ਅਸੀਂ ਮਤਲਬ ਸਾਡੀ ਗਲਤੀ ਆ, ਅਸੀਂ ਜੰਗਲ 'ਚ ਤੈਨੂੰ ਫੜਨ ਵਾਸਤੇ ਬੰਦੇ ਭੇਜੇ ਆ। ਇਹ ਸਾਰੇ ਟਾਈਮ ਨੂੰ 7 ਹਫ਼ਤੇ ਲੱਗ ਗਏ। 7 ਹਫ਼ਤਿਆਂ ਬਾਅਦ ਜਿਹੜੀ ਸਰਕਾਰ ਨੇ ਉਹ ਬੰਦੇ ਉਹਦੇ ਕੋਲ ਛਡਾਏ, 10 ਜਿਹੜੇ ਫੋਰੈਸਟ ਆਫਿਸਰ ਸੀ ਉਹ ਛਡਾ ਲਏ। ਅਤੇ ਦੋ ਗੋਰੇ ਸੀ ਵਾਈਲਡ ਲਾਈਫ ਵਾਲੇ, ਜਿਹੜੇ ਮਤਲਬ ਜੰਗਲਾਂ 'ਚ ਕਰਦੇ ਨਹੀਂ ਹੁੰਦੇ, ਮਤਲਬ ਜਾਨਵਰਾਂ ਦੀ ਸਰਚ ਕਰਨ ਜਾਂਦੇ ਆ, ਅਤੇ ਉਹ ਦੋ ਗੋਰੇ ਜਦੋਂ ਜੰਗਲ 'ਚ ਗਏ ਅਤੇ Veerappan ਦੇ ਬੰਦਿਆਂ ਨੇ ਉਹਨਾਂ ਨੂੰ ਫੜ ਲਿਆ ਕਿ ਇਹ ਪੁਲਿਸ ਦੇ ਮੁਖਬਰ ਆ ਹੈ ਨਾ, ਉਹਨੂੰ ਖਬਰ ਦੇਣ ਲਈ ਜੰਗਲ 'ਚ ਆਏ ਆ। ਅਤੇ 10 ਦਿਨ ਤੱਕ ਉਹਨੇ ਉਹਨਾਂ ਨੂੰ ਕਿਡਨੈਪ ਕਰ ਛੱਡਿਆ, ਆਪਣੇ ਨਾਲ ਰੱਖ ਛੱਡਿਆ।
ਕਿ ਮਤਲਬ ਇਹ ਮੇਰੀ ਜਿਹੜੀ ਆ ਖਬਰ ਪੁਲਿਸ ਤੱਕ ਪਹੁੰਚਾਉਣਗੇ। ਫਿਰ 10 ਦਿਨਾਂ ਬਾਅਦ ਜਦੋਂ ਉਹਨੂੰ ਯਕੀਨ ਹੋਇਆ ਕਿ ਨਹੀਂ, ਮਤਲਬ ਇਹ ਪੁਲਿਸ ਦੇ ਬੰਦੇ ਨਹੀਂ ਆ, ਫਿਰ 10 ਦਿਨਾਂ ਬਾਅਦ ਇਹਨੇ ਉਹਨਾਂ ਨੂੰ ਛੱਡਿਆ। ਫਿਰ ਨਾਗੱਪਾ ਨਾਂ ਦਾ ਇੱਕ ਮਿਨਿਸਟਰ ਸੀ, ਉਹਨੂੰ ਇਹਨੇ ਕਿਡਨੈਪ ਕਰ ਲਿਆ ਉਹਦੇ ਘਰੋਂ ਹੀ। ਮਿਨਿਸਟਰ ਨੂੰ ਉਹਨੇ ਜਦੋਂ ਕਿਡਨੈਪ ਕਰ ਲਿਆ, ਇੱਕ ਉਹਨੇ ਪਿਛਲਾ ਜਦੋਂ ਐਕਟਰ ਨੂੰ ਮਤਲਬ ਕਿਡਨੈਪ ਕੀਤਾ, ਉਦੋਂ ਪੁਲਿਸ ਨੇ, ਸਰਕਾਰ ਨੇ ਉਹਨੂੰ 20 ਕਰੋੜ ਰੁਪਈਆ ਮਤਲਬ ਦੇ ਕੇ ਉਹਨੂੰ ਛਡਾਇਆ ਸੀ। ਅਤੇ ਇਸ ਵਾਰ ਸਰਕਾਰ ਨੇ ਮਤਲਬ ਸੋਚਿਆ ਕਿ ਆਪਾਂ ਇਹਨੂੰ ਕੋਈ ਪੈਸੇ ਨਹੀਂ ਦੇਣੇ, ਆਪਾਂ ਇਹਨੂੰ ਮਤਲਬ ਇਹਦੇ ਨਾਲ ਨਜਿੱਠਣਾ ਵਾ। ਅਤੇ ਉਹਨਾਂ ਨੇ ਪੁਲਿਸ ਦੀਆਂ ਟੁਕੜੀਆਂ ਜਿਹੜੀਆਂ ਫੇਰ ਜੰਗਲ 'ਚ ਭੇਜ ਦਿੱਤੀਆਂ ਕਿ ਤੁਸੀਂ ਇਹਨੂੰ ਮਿਨਿਸਟਰ ਨੂੰ ਛਡਾ ਕੇ ਲਿਆਓ ਅਤੇ ਇਹਨੂੰ ਗੋਲੀ ਨਾਲ ਮਾਰ ਦਿਓ। ਅਤੇ ਜਦੋਂ ਉਹ ਜੰਗਲ 'ਚ ਐਂਟਰ ਹੋਏ ਤਾਂ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਾ, ਅੱਧੇ ਪੁਲਿਸ ਵਾਲੇ ਮਾਰੇ ਗਏ, ਅੱਧੇ ਪੁਲਿਸ ਵਾਲੇ ਭੱਜ ਕੇ ਬਾਹਰ ਆ ਗਏ। ਨਾ ਤਾਂ ਉਹ ਉਹਨੂੰ ਮਿਨਿਸਟਰ ਨੂੰ ਛਡਾ ਪਾਏ ਅਤੇ ਨਾ ਹੀ Veerappan ਹੀ ਉਹਨਾਂ ਦੇ ਹੱਥ ਲੱਗਾ। ਅਤੇ ਪੁਲਿਸ ਦੀ ਰਾਤਾਂ ਦੀ ਨੀਂਦ ਉੱਡ ਗਈ, ਮਤਲਬ ਇੰਨੇ ਉਹਨਾਂ ਦੇ ਬੰਦੇ ਮਾਰੇ ਗਏ ਅਤੇ ਸਰਕਾਰ ਦੀ ਵੀ ਰਾਤਾਂ ਦੀ ਨੀਂਦ ਉੱਡ ਗਈ। ਇੱਕ ਵਾਰ ਫੇਰ ਸਰਕਾਰ ਜਿਹੜੀ ਉਹ ਸਵਾਲਾਂ 'ਚ ਆ ਗਈ ਕਿ ਮਤਲਬ ਤੁਹਾਡੇ ਕੋਲ ਇੱਕ ਬੰਦਾ ਨਹੀਂ ਫੜਿਆ ਜਾਣ ਡਿਆ, ਅਤੇ ਸਰਕਾਰ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਬਣ ਗਿਆ। ਫਿਰ ਉਹਨੂੰ ਜਦੋਂ ਲੱਗਾ ਵੀ ਸਰਕਾਰ ਨੇ ਹੁਣ ਮੈਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ, ਅਤੇ ਉਹਨੇ ਜਿਹੜਾ ਉਹ ਮਿਨਿਸਟਰ ਆ ਉਹਨੂੰ ਮਾਰ ਕੇ, ਬੜੀ ਦਰਿੰਦਗੀ ਨਾਲ ਉਹਨੂੰ ਮਾਰਿਆ ਅਤੇ ਉਹਦਾ ਵੀਡੀਓ ਬਣਾ ਕੇ ਜਿਹੜਾ ਸਰਕਾਰ ਨੂੰ ਭੇਜਤਾ। ਇਹਦੇ ਨਾਲ ਜਿਹੜਾ ਖੌਫ ਹੋਰ ਵੱਧ ਗਿਆ ਅਤੇ ਇੱਕ ਵਾਰ ਫਿਰ ਉਹ ਮਤਲਬ ਚਰਚਾ 'ਚ ਆ ਗਿਆ Veerappan. ਪਹਿਲਾਂ ਹਾਥੀਆਂ ਦਾ ਸ਼ਿਕਾਰ, 2000 ਹਾਥੀ ਉਹਨੇ ਮਾਰਿਆ, ਸਿਰ 'ਚ ਗੋਲੀ ਮਾਰ ਕੇ ਹਾਥੀ ਨੂੰ ਮਾਰ ਦਿੰਦਾ ਹੁੰਦਾ ਸੀਗਾ। ਫਿਰ ਚੰਦਨ ਦੀ ਲੱਕੜੀ ਦੀ ਸਮਗਲਿੰਗ, ਅਤੇ ਫਿਰ ਉਹਨੇ ਵੱਡੇ ਵੱਡੇ ਬੰਦਿਆਂ ਨੂੰ ਕਿਡਨੈਪ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਰਕਾਰਾਂ ਕਰਨਾਟਕਾ ਅਤੇ ਤਾਮਿਲਨਾਡੂ ਦੇ ਸਰਕਾਰ ਨੇ ਰਲ ਕੇ ਮਤਲਬ ਇੱਕ ਆਫਿਸਰ, ਬਾਹਰੋਂ ਆਫਿਸਰ ਬੁਲਾਏ ਅਤੇ ਉਹਨਾਂ ਨੇ ਇੱਕ ਕੋਕੀਨ ਨਾਮ ਦਾ ਜਿਹੜਾ ਮਿਸ਼ਨ ਸ਼ੁਰੂ ਕੀਤਾ। ਉਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ ਵੀ ਉਹਦੇ ਬੰਦਿਆਂ ਨੂੰ ਆਪਣੇ ਨਾਲ ਪੁਲਿਸ ਨੇ ਰਲਾਇਆ। ਇੱਕ ਬੰਦਾ ਰਲਾਇਆ ਜਿਹੜਾ 24 ਘੰਟੇ Veerappan ਦੇ ਨਾਲ ਰਹਿੰਦਾ ਸੀ, ਇੱਕ ਬੰਦਾ ਰਲਾਇਆ ਜਿਹੜਾ ਬਾਹਰ ਰਹਿ ਕੇ Veerappan ਦੇ ਜਿਹੜੇ ਕੰਮ ਸਾਂਭਦਾ ਸੀ, ਮਤਲਬ ਕਾਰੋਬਾਰ ਵੇਖਦਾ ਸੀਗਾ। ਦੋਵੇਂ ਬੰਦੇ ਉਹਨਾਂ ਨੇ ਆਪਣੇ ਨਾਲ ਰਲਾ ਲਏ। ਉਸ ਤੋਂ ਬਾਅਦ ਕੀ ਸੀ ਕਿ ਉਹਨਾਂ ਨੂੰ ਇੱਕ ਆਫਿਸਰ ਹੀ, ਉਹਨੂੰ ਪਤਾ ਲੱਗਾ ਜਿਹੜਾ Veerappan ਆ ਉਹਦੀ ਉਮਰ ਹੋਣ ਦੇ ਨਾਲ ਨਾਲ ਉਹਦੇ ਜਿਹੜੀ ਅੱਖਾਂ 'ਚ ਮੋਤੀਆ ਉਤਰ ਆਇਆ ਸੀਗਾ, ਅਤੇ ਉਹਨੇ ਮੋਤੀਏ ਦਾ ਜਿਹੜਾ ਆਪਰੇਸ਼ਨ ਕਰਾਉਣਾ ਚਾਹੁੰਦਾ ਸੀਗਾ ਉਹ। ਅਤੇ ਫਿਰ ਹੌਲੀ ਹੌਲੀ ਜਦੋਂ ਉਹਨਾਂ ਵੇਟ ਕੀਤੀ ਕਿ ਕਦੋਂ ਜੰਗਲ 'ਚ ਬਾਹਰ ਆਉਂਦਾ ਵਾ ਕਿਸੇ ਹੋਸਪਿਟਲ ਜਾਂ ਕਿ ਕਦੋਂ ਇਹ ਆਪਰੇਸ਼ਨ ਕਰਾਉਣ ਜਾਊ, ਉਹਦੀ ਵੇਟ ਕਰਨ ਲੱਗ ਗਏ। ਫਿਰ ਜਿਹੜਾ ਉਹ ਖਬਰੀ ਸੀ, ਉਹਦੇ ਨਾਲ ਦਾ ਬੰਦਾ, Veerappan ਦਾ ਬੰਦਾ ਸੀ, ਉਹਨੇ ਪੁਲਿਸ ਨੂੰ ਮਤਲਬ ਖਬਰ ਦਿੱਤੀ ਕਿ ਇੰਨੀ ਤਰੀਕ ਨੂੰ ਫਲਾਨੇ ਫਲਾਨੇ ਦਿਨ Veerappan ਜਿਹੜਾ ਚਾਹੁੰਦਾ ਕਿ ਮੈਂ ਆਪਣਾ ਆਪਰੇਸ਼ਨ ਕਰਾਵਾਂ ਆਹ ਵਾਲੇ ਹੋਸਪਿਟਲ ਤੋਂ। ਅਤੇ ਉਹਨਾਂ ਨੇ ਫਿਰ ਜਿਹੜਾ ਮਿਸ਼ਨ ਕੋਕੀਨ ਸ਼ੁਰੂ ਕਰਤਾ ਕਿ ਜਿਹੜੀ ਆਪਾਂ ਐਂਬੂਲੈਂਸ ਭੇਜਾਂਗੇ ਉਹ ਆਪਾਂ ਭੇਜਾਂਗੇ ਅਤੇ ਆਪਣੇ ਵਿੱਚ ਦੋ ਪੁਲਿਸ ਵਾਲੇ ਹੋਣਗੇ ਅਤੇ ਨਾਂ ਉਹਦੇ 'ਤੇ ਸਾਰਾ ਜਿਹੜਾ ਹੋਸਪਿਟਲ ਦਾ ਲਿਖਿਆ ਹੋਊਗਾ। ਆਹ ਤੁਸੀਂ ਤਸਵੀਰਾਂ ਵੇਖ ਸਕਦੇ। ਫਿਰ ਉਹਨਾਂ ਨੇ ਜਿਹੜੇ ਐਂਬੂਲੈਂਸ, ਉਸੇ ਤਰੀਕ ਨੂੰ ਐਂਬੂਲੈਂਸ ਜਿਹੜੀ ਉਹ ਜੰਗਲ 'ਚ ਗਈ, ਠੀਕ ਆ, ਅਤੇ Veerappan ਉਹਦੇ ਵਿੱਚ ਬਹਿ ਕੇ ਜਦੋਂ ਬਾਹਰ ਨਿਕਲਿਆ, ਜੰਗਲ 'ਚੋਂ ਬਾਹਰ ਨਿਕਲਿਆ, ਉਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ, ਆਪਣੀ ਪੂਰੀ ਮਤਲਬ ਫੌਜ ਵਗੈਰਾ ਤਿਆਰ ਸੀ ਉਹਨੂੰ ਘੇਰਾ ਪਾਉਣ ਵਾਸਤੇ। ਅਤੇ ਜਦੋਂ Veerappan ਆਇਆ ਅਤੇ ਉਹ ਐਂਬੂਲੈਂਸ ਜਿਹੜੀ ਚਲਾਉਣ ਵਾਲੇ ਸੀ ਉਹ ਵੀ ਪੁਲਿਸ ਵਾਲੇ ਸੀ। ਉਹਨਾਂ ਨੂੰ ਉਹਨਾਂ ਨੇ ਪੁਲਿਸ ਨੇ ਸਿਗਨਲ ਰੱਖਿਆ ਕਿ ਤੁਸੀਂ ਜਦੋਂ ਮਤਲਬ ਉੱਪਰੋਂ ਨੀਲੀ ਲਾਈਟ, ਜਿਹੜੇ ਨੀਲੇ ਹੂਟਰ ਹੁੰਦੇ ਐਂਬੂਲੈਂਸ ਦੇ, ਜਦੋਂ ਚਲਾਓਗੇ ਸਾਨੂੰ ਪਤਾ ਲੱਗ ਜੂਗਾ ਤੁਸੀਂ ਆ ਗਏ ਜੇ। ਅਤੇ Veerappan ਉਸੇ ਗੱਡੀ 'ਚ ਆ, ਅਤੇ ਉਹ ਜਦੋਂ ਉਹਨੇ ਹੂਟਰ ਔਨ ਕੀਤੇ ਅਤੇ ਪੁਲਿਸ ਨੂੰ ਪਤਾ ਲੱਗ ਗਿਆ, ਉਹਨੇ ਅੱਗੇ ਟਰੱਕ ਕਰਤੇ ਸੜਕ ਦੇ ਅੱਗੇ, ਟਰੱਕਾਂ ਨਾਲ ਉਹ ਐਂਬੂਲੈਂਸ ਦਾ ਰਾਸਤਾ ਰੋਕ ਲਿਆ।
ਤੇ ਜਦੋਂ Veerappan ਨੂੰ ਪਤਾ ਲੱਗਿਆ, ਉਹਨੇ ਸਭ ਤੋਂ ਪਹਿਲਾਂ ਗੋਲੀਆਂ ਮਾਰੀਆਂ ਜਿਹੜਾ ਡਰਾਈਵਰ ਚਲਾਉਂਦਾ ਸੀ। ਫਿਰ ਉਹਦੇ ਬਾਹਰ ਉਹਦੇ ਨਾਲ ਦੋ ਤਿੰਨ ਬੰਦੇ, ਉਹਨਾਂ AK-47 ਨਾਲ ਫਾਇਰਿੰਗ ਕਰਨੀ ਸ਼ੁਰੂ ਕਰਤੀ ਤੇ ਪੁਲਿਸ ਨੇ ਵੀ ਜਵਾਬੀ ਮਤਲਬ ਕਾਰਵਾਈ ਦੇ ਵਿੱਚ ਉਹਨਾਂ ਨੂੰ ਤਿੰਨਾਂ ਚੌਹਾਂ ਜਾਣੇ ਜਿੰਨੇ ਵੀ ਉਹ ਬੰਦੇ ਸਾਰਿਆਂ ਨੂੰ ਮਾਰਤਾ ਤੇ Veerappan ਮੁੜ ਕੇ ਉੱਥੇ ਜਿਹੜਾ ਮਰ ਗਿਆ। ਤੇ ਇਹ ਪੂਰੇ 20 ਸਾਲਾਂ ਦੇ ਵਿੱਚ ਤੁਸੀਂ ਹੈਰਾਨ ਰਹਿ ਜਾਓਗੇ, 220 ਕਰੋੜ ਰੁਪਈਆ ਸਰਕਾਰ ਦਾ ਖਰਚਾ ਆ ਗਿਆ ਉਹਨੂੰ ਫੜਨ ਵਾਸਤੇ, ਫਿਰ ਵੀ ਉਹ ਫੜਿਆ ਨਹੀਂ ਜਾਂਦਾ। ਲਾਸਟ 'ਤੇ ਉਹਨੂੰ ਮਾਰਨਾ ਹੀ ਪਿਆ, ਉਹ ਵੀ ਜੰਗਲ 'ਚੋਂ ਬਾਹਰ ਲਿਆ ਕੇ, ਠੀਕ ਆ। ਜੰਗਲ 'ਚੋਂ, ਜੇ ਜੰਗਲ 'ਚ ਰਹਿੰਦਾ ਉਹ ਕਦੀ ਫੜਿਆ ਨਹੀਂ ਜਾਣਾ ਉਹਨੇ। ਤੇ ਸਰਕਾਰ ਇਹ ਗੱਲ ਮੰਨ ਗਈ ਵੀ ਇਹਨੂੰ ਜੰਗਲ 'ਚ ਨਹੀਂ ਫੜ ਸਕਦੇ, ਇਹਨੂੰ ਜੰਗਲ 'ਚੋਂ ਬਾਹਰ ਕੱਢਣਾ ਪਊਗਾ। ਤੇ ਫਿਰ ਵੀ ਮਰਾਇਆ ਤੇ ਉਹਦੇ ਆਪਣਿਆਂ ਨੇ ਉਹਨੇ ਮਰਾਇਆ ਤੇ 220 ਕਰੋੜ ਰੁਪਈਏ ਦਾ ਖਰਚਾ ਆ ਗਿਆ ਸੀ ਤੇ 20 ਸਾਲ ਲੱਗ ਗਏ ਸੀ। 20 ਸਾਲਾਂ ਬਾਅਦ Veerappan ਨੂੰ ਮਾਰਿਆ ਗਿਆ। ਐਡਾ ਤਗੜਾ ਉਹ ਡਾਕੂ ਸੀ, ਐਡਾ ਖੌਫਨਾਕ ਉਹਦਾ ਨਾਮ ਬਣ ਗਿਆ ਸੀ ਕ੍ਰਾਈਮ ਦੀ ਦੁਨੀਆ 'ਚ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।